ਹਲੋ ਰੋਟੀ ਓਏ। ਇਹ ਕਿੱਥੇ ਲੁੱਕ ਕੇ ਬੈਠਾ? ਅੱਛਾ, ਸਾਰੇ ਬੈਠੇ ਲੁੱਕ ਕੇ। ਰੋਟੀ ਖਾ ਲਓ। ਠੰਡ ਲੱਗਦੀ? ਅੱਜ ਧੁੱਪ ਲੱਗ ਗਈ ਮਾੜੀ। ਅੱਛਾ, ਦੋ ਆ ਬੈਠੇ ਆ। ਚਲੋ ਤੁਸੀਂ ਰੋਟੀ ਖਾਓ ਉਧਰ ਜਾ ਕੇ। ਚਲੋ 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 ਚਲੋ, ਰੋਟੀ ਖਾਓ ਉਧਰ। ਅੱਜ ਲੱਗੀ ਧੁੱਪ, ਦੋ ਦਿਨ ਮੀਂਹ ਪੈ ਗਿਆ, ਨਿਕਲਿਆ ਸੂਰਜ। ਅੰਦਰ ਗਿੱਲੇ ਸੀ ਕੱਲ੍ਹ ਦੇ ਪਸ਼ੂ ਅੰਦਰ ਹੀ। ਅੰਦਰ ਫਿਰ ਅਸੀਂ ਅੱਜ ਝਾੜੂ ਸਵਖਤੇ ਮਾਰ ਕੇ ਪਸ਼ੂ ਬਾਹਰ ਕੱਢ ਕੇ ਤੇ ਪਰ ਲੱਗ ਗਈ ਧੁੱਪ। ਕਮਰੇ ਕਰਤੇ ਸਾਫ਼, ਧੁੱਪ ਲੱਗ ਗਈ, ਸੁੱਕ ਗਏ। ਪੱਠੇ ਆਪਾਂ ਪਾਤੇ, ਖੁਰਲੀਆਂ ਭਰਤੀਆਂ। ਤਿੰਨ ਵਜੇ ਬੰਨਾਂਗੇ ਹੁਣ ਫੇਰ ਅੰਦਰ। ਅੱਜ ਤਾਂ ਨਿੱਕੇ ਵੀ ਕੱਢ ਦਿੱਤੇ ਪੰਜ ਛੇ ਦਿਨ ਹੀ ਬਾਹਰ। ਕਿਉਂ ਕੱਢਤਾ ਬਾਹਰ ਅੱਜ? ਉਹ ਠੇਂਗਣਿਓ, ਤਿੰਨੇ ਮੀਮੇ ਆਏ ਬਾਹਰ ਅੱਜ। ਹਾਂ, ਖਾਓ ਪੱਠੇ, ਖਲ ਖਾ ਲਈ, ਉੱਠੋ। ਅੱਜ ਕਿੰਨੇ ਦਿਨਾਂ ਬਾਅਦ ਬੈਠੇ ਧੁੱਪੇ? ਹੂੰ, ਤਿੰਨਾਂ ਚੌਂ ਦਿਨਾਂ ਬਾਅਦ। ਉੱਠ ਤੂੰ ਵੀ ਦੇਂਗੜਿਆ ਜਾ। ਇਹ ਜੀ ਆਪਣੇ ਤਿੰਨੇ ਕੱਟੇ। ਉੱਠੋ, ਖਲ ਖਾਓ। ਖਲ ਤੇ ਖਾ ਵੀ ਲਈ ਆ, ਪੱਠੇ ਖਾਓ। ਚਲੋ ਤੂੰ ਵੀ ਖਾ ਪੱਠੇ। ਇਹ ਜੀ ਆਪਣਾ ਅਚਾਰ ਮੱਕੀ ਦਾ, ਸੋਦੇ ਦਾਣੇ ਆ ਵਿੱਚ, ਦੇਖੇ ਇੱਧਰ। ਪਾਣੀ ਪੀਣਾ? ਪਾਣੀ ਡਾਵਾਂ? ਸਰੋਂ ਦੇ ਫੁੱਲ ਕਿੱਡੇ ਸੋਹਣੇ ਨਿਕਲੇ। ਲੋਹੜੀ ਤੱਕ ਤਾਂ ਸਾਗ ਹੀ ਨਹੀਂ ਬਚਿਆ, ਪਹਿਲਾਂ ਹੀ ਪੱਕ ਗਿਆ। ਹੈਗਾ ਹੈਗਾ, ਜਿਹੜੀ ਤੋੜੇ ਪਾਈ ਉਹ ਹੈਗੀ ਸਰੋਂ। ਵਾਹਿਗੁਰੂ, ਕਿੱਡਾ ਸੋਹਣਾ।
ਕੱਦੂ ਦੀ ਵੇਲ ਵੀ ਸੁਕਾਤੀ ਮੱਝ ਨੇ ਮਾਰ ਮਾਰ ਕੇ ਸਿਰ ਖੁੱਲ ਕੇ। ਅੱਜ ਧੁੱਪ ਨਿਕਲ ਆਈ ਤੇ ਅੱਜ ਹੀ ਕਮਰੇ ਸੁੱਕ ਜਾਣੇ। ਪਸ਼ੂਆਂ ਨੂੰ ਪੱਠੇ ਪਾਤੇ ਜੀ, ਪੱਠੇ ਸਵੇਰੇ ਦਸ ਵਜੇ ਪਾਤੇ, ਦੋ ਦਿਨ ਕੱਟੇ ਰਹੇ ਅੰਦਰ। ਚਲੋ ਜੀ, ਆਪਾਂ ਲਾਈ ਆ ਮਸ਼ੀਨ, ਕੱਪੜੇ ਧੋਨੇ ਆ। ਵਿੱਚੇ ਮਾਲ ਡੰਗਰਾਂ ਦੀ ਝਾਤੀ ਲਈ ਮਾਰ। ਹੁਣ ਆਪਾਂ ਚੱਲਦੇ ਹਾਂ ਘਰੇ, ਬੂਹਾ ਦਿੰਦੇ ਢੋ। ਕੁੱਤੇ ਅੰਦਰ ਆ ਜਾਂਦੇ, ਫਿਰ ਸਾਡੀ ਚੱਪਲਾਂ ਲੈ ਜਾਂਦੇ ਚੁੱਕ ਕੇ, ਜੁੱਤੀਆਂ।
ਪੂਰੇ ਮੈਂ ਕਿਹਾ ਚਾਰ ਆ।
ਚਾਰ।
ਉਹ ਕਿੱਥੇ ਤੁਹਾਡੀ ਬਿੱਲੀ?
ਬਿੱਲੀ ਭਰੀ ਕਿੱਥੇ ਆ? ਆ ਹੈਗੇ ਜੀ ਸਾਡੀ ਹਵੇਲੀ ਵਾਲੇ ਜੁੱਤੇ। ਕਿਤਨੇ ਜੋੜੇ? ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ ਤੇ ਸੱਤ ਤੇ ਅੱਠ, ਅੱਠ ਨੌ ਜੋੜੇ ਆਪਣੇ ਹੈਗੇ ਆ। ਇੱਕ ਆ ਜੁੱਤਾ ਪਿਆ। ਇਹ ਸਾਰੇ ਜੀ ਹਵੇਲੀ ਵਾਲੇ, ਗੋਹੇ ਵਾਲੇ। ਘਰੇ ਆਪਾਂ ਪਾਈ ਦੇ ਦੂਸਰੇ ਜੁੱਤੇ। ਫਰਸ਼ ਨਾ ਖਰਾਬ ਹੋਵੇ, ਦੇਖ ਲੈਨੇ ਆ। ਲੈ ਕੁੱਤੇ ਵੇਖ ਕਿੱਦਾਂ ਰੋਟੀ ਨੂੰ ਚਿੰਬੜੇ। ਇੱਧਰ ਆ ਓਏ। ਕੁਰ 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 ਕੁਰ, ਇੱਧਰ ਆ। ਤੂੰ ਕਿੱਥੇ ਭੱਜਾ ਫਿਰਦਾ? ਇੱਧਰ ਆ, ਰੋਟੀ ਖਾ ਤੂੰ ਵੀ। ਆ ਜਾ, ਆ ਜਾ। ਖਾ ਲਈ ਰੋਟੀ? ਵੇ ਠੰਡ ਚ ਕਿੱਦਾਂ ਭੱਜੇ ਫਿਰਦੇ। ਖਾ ਲਈ ਰੋਟੀ? ਖਾ ਗਏ ਉਹ, ਪਰੌਂਠੇ ਸੀਗੇ, ਚੱਕ ਤੇ ਉਹਨਾਂ ਨੇ। ਪਰਾਲੀ ਦੇ ਵਿੱਚ ਘੁਸੜ ਕੇ ਬਹਿੰਦੇ ਆ। ਇੱਧਰ ਦੀ ਆ ਜਾਓ, ਆ ਜਾਓ, ਆ ਜਾਓ। ਧੁੱਪੇ ਬਾਬਾ, ਧੁੱਪੇ, ਧੁੱਪ ਲੱਗੀ ਹੁਣ। ਇੱਕ ਕਿੱਥੇ ਗਿਆ ਕਾਲਾ? ਤਿੰਨ ਹੀ ਆ।
ਰੋਟੀ ਖਾਂਦੇ ਸੀ, ਮਾਂ ਆਈ, ਚੂੰ ਚੂੰ ਕੀਤਾ, ਦੁੱਧ ਪਿਲਾਇਆ,
ਅੱਛਾ, ਇੱਕ ਇੱਕ ਮਾਂ ਦੇ ਮਗਰ ਭੱਜ ਗਿਆ।
ਦੁੱਧ ਦੁੱਧ ਪੀਤਾ, ਫੇਰ ਰੋਟੀ ਖਾਧੀ ਅਗਲੇ ਨੇ।
ਹੋਰ ਉਦਾਂ ਇਹਨਾਂ ਦੇ ਸੰਘ ਚ ਫਸਦੀ ਰੋਟੀ। ਇਹ ਠੰਡੀ ਹੈ। ਹਾਂਜੀ।
ਮਾੜਾ ਗੱਲ ਸੁਣੀ।
ਲਓ ਜੀ, ਆਪਾਂ ਲਾ ਦਈਏ ਬੂਹਾ। ਕੁੱਤੇ ਆ ਜਾਂਦੇ ਅੰਦਰ, ਫਿਰ ਇਹ ਜੁੱਤੀ ਚੁੱਕ ਕੇ ਲੈ ਜਾਂਦੇ ਮੇਰੀ, ਇਹ ਨਵਾਂ ਬੂਟ ਚੁੱਕ ਕੇ ਵਿੱਚ ਪਤਾਵਾ ਪਾੜ ਦਿੱਤਾ ਇਹਨਾਂ ਨੇ। ਜੀ ਕੁੰਡਾ ਦਿੱਤਾ ਲਾ।
ਆਪਾਂ ਪੇਟੀ ਰੱਖੀ ਹੈ ਜੀ ਹਵੇਲੀ, ਸਿਰਫ ਬੋਰਿਆਂ ਵਾਸਤੇ, ਪੱਲੀਆਂ ਵਾਸਤੇ। ਆ ਇੱਧਰ ਖਲ ਆ ਪਸ਼ੂਆਂ ਦੀ, ਆ ਹੈਗੀ ਨਿੱਕਿਆਂ ਦੀ ਖਲ, ਆ ਹੈਗੀ ਗਾਈਆਂ ਦੀ ਖਲ, ਆ ਹੈਗੀ ਮੱਝਾਂ ਦੀ ਖਲ, ਉਹ ਹੈਗੀ ਵੜੇਵੇਂ ਦੀ ਖਲ, ਆ ਹੈਗੇ ਗਾਈਆਂ ਦੇ ਬੋਰੇ, ਆ ਹੈਗਾ ਮੱਝ ਦਾ। ਆ ਰੱਸਾ ਵੀ ਆਪਾਂ ਪੇਟੀ ਦੇ ਵਿੱਚ ਰੱਖਾਂਗੇ ਜੀ। ਇਹ ਤੇ ਸਪੈਸ਼ਲ ਪੇਟੀ ਸਾਡੀ ਪੱਲੀਆਂ ਵਾਸਤੇ, ਰੱਸਿਆਂ ਵਾਸਤੇ, ਬੋਰਿਆਂ ਵਾਸਤੇ। ਬੋਰੇ ਆਪਣੇ ਫਿਰ ਜ਼ਿਆਦਾ ਹੋ ਜਾਂਦੇ ਆ। ਸਾਡੇ ਲਾਗੋਂ ਨੱਥੂ ਚੱਲੋਂ ਚੋਰੀ ਹੋ ਗਈ ਟਰਾਲੀ ਪਰਸੋਂ, ਤੇ ਇਸੇ ਕਰਕੇ ਅਸੀਂ ਆਪਣੀ ਟਰਾਲੀ ਦਾ ਸਟੈਂਡ ਲਾਹ ਤਾ। ਟਰਾਲੀ ਦੋ ਦਿਨ ਹੋ ਗਏ ਅੰਦਰ ਖੜ੍ਹੀ ਕੀਤੀ, ਅੱਜ ਉਹ ਰੰਗ ਕਰਨ ਵਾਸਤੇ ਅਸੀਂ ਭੇਜ ਦਿੱਤੀ ਆ, ਛੱਡ ਕੇ ਆਏ ਸਵੇਰੇ। ਤੇ ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਸਾਡੀ ਵੀਡੀਓ ਸੋਹਣੀ ਲੱਗੇ ਤੇ ਵੇਖਿਆ ਕਰੋ ਸਾਰੀ ਵੀਡੀਓ, ਸਬਸਕ੍ਰਾਈਬ ਕਰਿਆ ਕਰੋ। ਹਲੋ ਜੀ, ਠੰਡ ਦੇ ਵਿੱਚ ਤਾਂ ਕਿਤੇ ਮੰਦਾ ਹੀ ਹਾਲ ਆ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਲੱਗ ਗਈ ਅੱਜ ਧੁੱਪ।